ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਮਲ, ਕਰੀਅਰ ਦਿਸ਼ਾ ਇਮੀਗ੍ਰੇਸ਼ਨ Jalandhar ਤੋਂ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, U S A study visa ਦੇ ਲਈ ਇੱਕੋ ਇੱਕ ਨਾਮ, ਕਰੀਅਰ ਦਿਸ਼ਾ ਇਮੀਗ੍ਰੇਸ਼ਨ Jalandhar, ਜਿਹੜਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ, ਦਸ ਸਾਲ ਹੋ ਗਏ ਨੇ U S A study visa ਨੂੰ ਐਗਜ਼ੀਕਿਊਟ ਕਰਦੇ ਹੋਏ। ਲੱਖਾਂ ਸਟੂਡੈਂਟਸ ਨੂੰ ਅਸੀਂ U S A ਭੇਜ ਚੁੱਕੇ ਹਾਂ ਤੇ ਜਿਹੜੇ ਵੀ ਸਟੂਡੈਂਟਸ U S A ਜਾਣਾ ਚਾਹੁੰਦੇ ਨੇ, ਇਹ ਵੀਡੀਓ ਉਹਨਾਂ ਦੇ ਲਈ ਹੈ ਜਿਹੜੇ U S A study visa ਦੇ Interview ਤੋਂ ਬਹੁਤ ਹੀ ਜ਼ਿਆਦਾ ਘਬਰਾਉਂਦੇ ਨੇ, ਡਰਦੇ ਨੇ, ਜਿਨ੍ਹਾਂ ਨੇ ਹਊਆ ਬਣਾਇਆ ਹੋਇਆ ਹੈ ਕਿ U S A the study visa the Interview ਨੂੰ ਲੈਣਾ, ਹਾਸਲ ਕਰਨਾ ਬਹੁਤ ਹੀ ਜ਼ਿਆਦਾ ਔਖਾ ਹੈ। ਤੇ ਅੱਜ ਅਸੀਂ ਗੱਲ ਕਰਾਂਗੇ ਮੇਨ ਟੌਪਿਕ, ਹਾਂਜੀ, U S A study visa the Interview ਦੇ ਉੱਤੇ। ਦੋ minute the Interview ਨੂੰ ਕਲੀਅਰ ਕਰਕੇ ਤੁਸੀਂ F one category ਦਾ ਪੰਜ ਸਾਲ ਦਾ ਵੀਜ਼ਾ ਲੈ ਸਕਦੇ ਹੋ। ਦੇਖੋ, U S A visa councillor ਸਿਰਫ ਤੇ ਸਿਰਫ ਤੁਹਾਡਾ ਪਰਪਸ ਦੇਖਣਾ ਚਾਹੁੰਦਾ ਹੈ ਕਿ ਤੁਸੀਂ U S A ਕਿਉਂ ਜਾਣਾ ਚਾਹੁੰਦੇ ਹੋ। ਤੁਸੀਂ ਇੱਕ ਨਾਨ ਇਮੀਗ੍ਰੈਂਟ ਵੀਜ਼ਾ ਦੇ ਉੱਤੇ ਸਿਰਫ ਟਰੈਵਲ ਕਰਕੇ ਉੱਥੇ ਸੈਟਲ ਹੋਣਾ ਚਾਹੁੰਦੇ ਹੋ ਜਾਂ ਤੁਸੀਂ ਆਪਣੀ ਸਟੱਡੀ ਨੂੰ ਕੰਪਲੀਟ ਕਰਕੇ ਵਾਪਸ ਆਉਣਾ ਚਾਹੁੰਦੇ ਹੋ। ਤੇ ਉਹਦੇ ਜਿਹੜੇ ਕੁਐਸਚਨਸ ਹੁੰਦੇ ਨੇ, ਉਹ ਇਸੇ ਚੀਜ਼ ਦੇ ਇਰਦ-ਗਿਰਦ ਘੁੰਮਦੇ ਨੇ, ਲਾਈਕ ਵਾਈ U S A, ਤੁਸੀਂ U S A ਕਿਉਂ ਚੁਣਿਆ ਆਪਣੀ ਸਟੱਡੀ ਦੇ ਲਈ, ਨਾਟ ਇੰਡੀਆ, ਇੰਡੀਆ ਨੂੰ ਕਿਉਂ ਨਹੀਂ ਚੁਣਿਆ ਜਾਂ any other country like Canada, England, Australia study visa ਦੇ ਲਈ ਬਹੁਤ ਜ਼ਿਆਦਾ ਫੇਮਸ ਨੇ। ਤੇ ਸੈਕੰਡ ਚੀਜ਼ ਆ ਜਾਂਦੀ ਹੈ ਤੁਹਾਡੀ ਯੂਨੀਵਰਸਿਟੀ, ਕਿ ਇਸੇ ਪਾਰਟਿਕੂਲਰ ਯੂਨੀਵਰਸਿਟੀ ਨੂੰ ਤੁਸੀਂ ਆਪਣੀ ਸਟੱਡੀ ਦੇ ਲਈ ਕਿਉਂ ਚੂਜ਼ ਕੀਤਾ ਹੈ। ਤੇ ਥਰਡ ਵਨ ਹੈ ਤੁਹਾਡਾ ਕੋਰਸ, ਤੁਸੀਂ ਕਿਹੜੀ ਸਟੱਡੀ ਕੀਤੀ ਹੈ ਤੇ ਕਿਹੜੀ ਸਟੱਡੀ ਦੇ ਉੱਤੇ ਜਾਣਾ ਚਾਹੁੰਦੇ ਹੋ, ਕੀ ਰੈਲੇਵੈਂਸੀ ਹੈ, ਕੀ ਤੁਹਾਡਾ ਫਿਊਚਰ ਗੋਲ ਹੈ। ਤੇ ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੈਲਕੂਲੇਟ ਕਰਦੇ ਨੇ ਤੇ ਦੇਖਦੇ ਨੇ ਕਿ ਜੋ ਤੁਸੀਂ ਬੋਲ ਰਹੇ ਹੋ, ਤੁਹਾਡਾ ਵਿਜ਼ਿਟ ਆਫ ਪਰਪਸ ਸਹੀ ਹੈ, ਐਂਡ your financial status, ਕਿ ਤੁਹਾਨੂੰ ਸਪਾਂਸਰ ਕੌਣ ਕਰਦਾ ਪਿਆ ਹੈ। ਕਿਆ ਤੁਸੀਂ ਇੰਨੇ ਕੇਪੇਬਲ ਹੈਗੇ ਆ ਕਿ ਤੁਸੀਂ U S A study visa ਦੇ ਲਈ ਜੋ ਵੀ ਐਕਸਪੈਂਸਸ ਹੋਣਗੇ, ਉਹਨੂੰ ਤੁਸੀਂ ਈਜ਼ੀਲੀ ਮੈਨੇਜ ਕਰ ਸਕਦੇ ਹੋ? ਜੇ ਤੁਸੀਂ ਪਲੱਸ ਟੂ ਤੋਂ ਬਾਅਦ ਜਾ ਰਹੇ ਹੋ ਤੇ ਤੁਹਾਡਾ ਜੋ ਬੈਚਲਰਸ ਦੇ ਲਈ, ਜੋ ਕਿ ਚਾਰ ਸਾਲ ਦੀ ਹੁੰਦੀ ਆ, ਉਹਦੇ ਐਕਸਪੈਂਸਸ ਨੂੰ ਤੁਸੀਂ ਮੈਨੇਜ ਕਰ ਲਓ। ਤੇ ਜੇ ਤੁਸੀਂ ਦੋ ਸਾਲ ਦੀ ਮਾਸਟਰਸ ਦੇ ਲਈ ਜਾ ਰਹੇ ਹੋ ਤੇ ਉਹਦੇ ਐਕਸਪੈਂਸਸ ਨੂੰ ਮੈਨੇਜ ਕਰਨ ਲਈ ਤੁਹਾਡੇ ਤੋਂ ਪ੍ਰੋਪਰ ਫੰਡਸ ਹੈਗੇ ਨੇ। ਇਹ ਸਿੰਪਲ ਜਿਹੇ ਸਵਾਲਾਂ ਦਾ ਜਵਾਬ ਦੇ ਕੇ ਤੁਸੀਂ U S A the study visa ਲੈ ਸਕਦੇ ਹੋ, ਜੋ F one category ਦਾ ਪੰਜ ਸਾਲ ਦਾ ਸਟੱਡੀ ਵੀਜ਼ਾ ਹੈ। ਸਟੱਡੀ ਗੈਪ, ਸਟੱਡੀ ਦੇ ਵਿੱਚ ਗੈਪ ਹੈ ਤਾਂ ਵੀ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਜੇ ਤੁਸੀਂ ਆਪਣੇ Spouse ਦੇ ਨਾਲ ਜਾਣਾ ਚਾਹੁੰਦੇ ਹੋ ਤਾਂ F two category ਦਾ ਪੰਜ ਸਾਲ ਦਾ ਵੀਜ਼ਾ ਹੁੰਦਾ ਹੈ, ਉਹ ਵੀ ਤੁਸੀਂ ਲੈ ਸਕਦੇ ਹੋ। ਤੇ U S A study visa ਦੇ ਲਈ ਮੇਨ ਚੀਜ਼ ਹੈ ਤੁਹਾਡੀ ਪ੍ਰੈਪਰੇਸ਼ਨ। ਆਪਣੀ ਪ੍ਰੈਪਰੇਸ਼ਨ ਤੇ ਫੋਕਸ ਕਰੋ ਤਾਂ ਕਿ ਤੁਸੀਂ logical answers with confidence visa officer ਨੂੰ ਸਾਰੇ ਜਵਾਬ ਦੇ ਸਕੋ। ਤੇ ਆਪਣਾ ਕੰਸਲਟੈਂਟ ਧਿਆਨ ਨਾਲ ਚੂਜ਼ ਕਰੋ ਜਿਹਦੇ ਕੋਲ U S A study visa ਦੇ ਲਈ ਪ੍ਰੋਪਰ ਐਕਸਪੀਰੀਅੰਸ ਵਿਦ ਰਿਜ਼ਲਟ ਹੋਵੇ।
ਤੇ ਜੇ ਕਿਸੇ ਵੀ ਸਟੂਡੈਂਟ ਨੂੰ U S A study visa ਦੇ ਇੰਟਰਵਿਊ ਦੇ ਲਈ ਕੋਈ ਡਾਊਟ ਹੈ ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ ਤੇ ਸਾਨੂੰ ਸਾਡੇ Jalandhar ਆਫਿਸ ਆ ਕੇ ਮਿਲ ਸਕਦੇ ਹੋ ਤੇ ਆਪਣਾ ਕੇਸ ਡਿਸਕਸ ਕਰ ਸਕਦੇ ਹੋ। ਤੇ U S A study visa ਦੀ ਸਾਰੀ ਅਪਡੇਟਸ ਦੇ ਲਈ, ਕਮਿੰਗ ਅਪਡੇਟਸ ਦੇ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਨਾਲ ਜੁੜੇ ਰਹੋ। ਤੇ ਯਾਦ ਰੱਖੋ, U S A study visa ਦੇ ਲਈ ਇੱਕੋ ਇੱਕ ਨਾਮ, ਕਰੀਅਰ ਦਿਸ਼ਾ ਇਮੀਗ੍ਰੇਸ਼ਨ Jalandhar. ਸਤਿ ਸ਼੍ਰੀ ਅਕਾਲ ਜੀ।